ਮੇਰਾ ਨਾਂ ਰੇਖਾ ਤੇ ਅਸੀਂ ਦੋ ਭੈਣਾਂ। ਮੇਰੀ ਦੂਜੀ ਭੈਣ ਮੇਰੇ ਤੋਂ ਵੱਡੀ ਆ ਤੇ ਮੇਰੀ ਭੈਣ ਵੀ ਬਹੁਤ ਸੋਹਣੀ ਸੀ। ਪਰ ਮੈਨੂੰ ਤਾਂ ਰੱਬ ਨੇ ਰੰਗ ਰੂਪ ਦਿਲ ਖੋਲ੍ਹ ਕੇ ਹੀ ਦਿੱਤਾ ਸੀ। ਮੈਨੂੰ ਜੋ ਵੀ ਵੇਖਦਾ, ਮੇਰੀਆਂ ਤਾਰੀਫਾਂ ਕਰਦਾ, ਥੱਕਦਾ ਨਹੀਂ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਜਿਵੇਂ ਜਿਵੇਂ ਮੈਂ ਆਪਣੀ ਖੂਬਸੂਰਤੀ ਦੀ ਤਾਰੀਫ ਸੁਣਦੀ ਗਈ ਤੇ ਵੱਡੀ ਹੁੰਦੀ ਗਈ, ਮੇਰੇ ਮਨ ਵਿੱਚ ਇਸ ਗੱਲ ਦਾ ਹੰਕਾਰ ਵੀ ਪੈਦਾ ਹੋ ਗਿਆ ਸੀ ਕਿ ਮੈਂ ਬਹੁਤ ਸੋਹਣੀ ਹਾਂ। ਅਸੀਂ ਦੋਨੋਂ ਭੈਣਾਂ ਇੱਕ ਸਕੂਲ ਵਿੱਚ ਪੜ੍ਹਦੀਆਂ ਸੀ। ਅਸੀਂ ਪੜ੍ਹਨ ਵਿੱਚ ਠੀਕ ਠਾਕ ਹੀ ਸੀ, ਬਸ ਵਧੀਆ ਨੰਬਰ ਲੈ ਕੇ ਪਾਸ ਹੋ ਜਾਂਦੀਆਂ ਸੀ। ਮੇਰੀ ਭੈਣ ਮੇਰੇ ਤੋਂ ਵੱਡੀ ਸੀ। ਮੇਰੀ ਭੈਣ ਕਾਲਜ ਜਾਣ ਲੱਗੀ ਤਾਂ ਉਹ ਮੈਨੂੰ ਘਰ ਆ ਕੇ ਕਾਲਜ ਦੇ ਕਿੱਸੇ ਸੁਣਾਉਂਦੀ ਕਿ ਕਿਸ ਤਰ੍ਹਾਂ ਕਾਲਜ ਵਿੱਚ ਕੁੜੀਆਂ ਮੁੰਡੇ ਇਕੱਠੇ ਬੈਠਦੇ ਆ ਤੇ ਮਸਤੀ ਕਰਦੇ ਆ। ਫਿਰ ਮੇਰੇ ਮਨ ਵਿੱਚ ਵੀ ਇਹੀ ਵਿਚਾਰ ਉੱਠਦੇ ਕਿ ਮੈਂ ਕਦੋਂ ਕਾਲਜ ਜਾਣਾ ਸ਼ੁਰੂ ਕਰੂੰਗੀ ਤੇ ਕਦੋਂ ਮੈਂ ਮੁੰਡਿਆਂ ਨਾਲ ਮਸਤੀ ਕਰਿਆ ਕਰੂੰਗੀ। ਮੇਰੀ ਸ਼ੁਰੂ ਤੋਂ ਹੀ ਮੁੰਡਿਆਂ ਨਾਲ ਵੱਧ ਅਟੈਚਮੈਂਟ ਸੀ ਤੇ ਕੁੜੀਆਂ ਨਾਲ ਘੱਟ ਸੀ। ਮੈਂ ਸਕੂਲ ਵਿੱਚ ਜ਼ਿਆਦਾਤਰ ਮੁੰਡਿਆਂ ਨਾਲ ਹੀ ਦੋਸਤੀ ਕਰਦੀ ਹੁੰਦੀ ਸੀ। ਫਿਰ ਮੈਂ ਵੱਡੀ ਹੋਈ ਤੇ ਮੈਂ ਵੀ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਕਾਲਜ ਜਾਣ ਵੇਲੇ ਜੋ ਖੁਸ਼ੀ ਮੇਰੇ ਦਿਲ ਵਿੱਚ ਸੀ, ਉਹ ਮੈਂ ਬਿਆਨ ਨਹੀਂ ਕਰ ਸਕਦੀ। ਕਾਲਜ ਆ ਕੇ ਮੇਰਾ ਧਿਆਨ ਪੜ੍ਹਨ ਵਿੱਚ ਨਹੀਂ, ਸਗੋਂ ਮੇਰਾ ਧਿਆਨ ਤਾਂ ਮੁੰਡਿਆਂ ਵਿੱਚ ਹੀ ਰਹਿੰਦਾ ਸੀ। ਮੈਨੂੰ ਪੜ੍ਹਦੀ ਪੜ੍ਹਦੀ ਨੂੰ ਵੀ ਫਿਰ ਇੱਕ ਮੁੰਡੇ ਨਾਲ ਪਿਆਰ ਹੋ ਗਿਆ, ਜਿਸ ਦਾ ਨਾਂ ਹਰਮਨ ਸੀ। ਹਰਮਨ ਬਹੁਤ ਹੀ ਜ਼ਿਆਦਾ ਸੋਹਣਾ ਮੁੰਡਾ ਸੀ। ਪਤਾ ਹੀ ਨਾ ਲੱਗਾ ਕਦੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰ ਬੈਠੇ। ਮੈਂ ਘਰ ਆ ਕੇ ਵੀ ਉਸ ਨਾਲ ਫੋਨ 'ਤੇ ਗੱਲਾਂ ਕਰਦੀ ਰਹਿੰਦੀ ਸੀ, ਕਿਉਂਕਿ ਮੇਰੀ ਭੈਣ ਨੂੰ ਮੇਰੇ ਬਾਰੇ ਸਭ ਪਤਾ ਸੀ। ਮੈਂ ਤੇ ਮੇਰੀ ਭੈਣ ਇੱਕ ਕਮਰੇ ਵਿੱਚ ਸੌਂਦੀਆਂ ਸੀ। ਪਰ ਮੇਰੀ ਮਾਂ ਨੂੰ ਇਹਨਾਂ ਗੱਲਾਂ ਬਾਰੇ ਕੁਝ ਵੀ ਨਹੀਂ ਪਤਾ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਮੈਨੂੰ ਕਾਲਜ ਜਾਂਦੀ ਨੂੰ ਹੁਣ 3 ਸਾਲ ਹੋ ਗਏ ਸੀ, ਪਰ ਹੁਣ ਮੈਨੂੰ ਉਸ ਨੇ ਕਹਿ ਦਿੱਤਾ ਸੀ ਕਿ ਰੇਖਾ, ਮੈਨੂੰ ਰਾਤ ਨੂੰ ਫੋਨ ਨਾ ਕਰਿਆ ਕਰ, ਮੇਰੀ ਮੰਮੀ ਮੇਰੇ ਕੋਲ ਹੀ ਸੌਂਦੇ ਨੇ, ਇਸ ਕਰਕੇ ਤੂੰ ਦਿਨ ਵੇਲੇ ਮੇਰੇ ਨਾਲ ਗੱਲ ਕਰਿਆ ਕਰ। ਤੇ ਮੈਂ ਇਸ ਨੂੰ ਰਾਤ ਵੇਲੇ ਫੋਨ ਕਰਨਾ ਬੰਦ ਕਰ ਦਿੱਤਾ ਸੀ। ਅਸੀਂ ਦਿਨੇ ਕਾਲਜ ਵਿੱਚ ਇਕੱਠੇ ਹੁੰਦੇ ਤੇ ਬਹੁਤ ਸਾਰੀਆਂ ਗੱਲਾਂ ਕਰਦੇ। ਫਿਰ ਮੇਰੀ ਭੈਣ ਦਾ ਵਿਆਹ ਹੋ ਗਿਆ। ਮੇਰੀ ਭੈਣ ਦੱਸਦੀ ਹੁੰਦੀ ਸੀ ਕਿ ਮੇਰੇ ਜੀਜਾ ਜੀ ਉਸ ਨੂੰ ਕਿਸ ਤਰ੍ਹਾਂ ਪਿਆਰ ਕਰਦੇ ਨੇ, ਕਿਸ ਤਰ੍ਹਾਂ ਉਹ ਦੋਨੋਂ ਇੰਜੋਏ ਕਰਦੇ ਨੇ। ਮੇਰੀ ਭੈਣ ਕਹਿੰਦੀ ਸੀ ਕਿ ਸੱਚੀਂ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਵਿਆਹ ਤੋਂ ਬਾਅਦ ਤਾਂ। ਮੇਰੇ ਦਿਲ ਵਿੱਚ ਵੀ ਫਿਰ ਵਿਆਹ ਕਰਾਉਣ ਦੀਆਂ ਉਮੀਦਾਂ ਜਾਗਣ ਲੱਗੀਆਂ ਤੇ ਮੇਰੀ ਮੰਮੀ ਫਿਰ ਮੇਰੀ ਭੈਣ ਨੂੰ ਕਹਿਣ ਲੱਗੀ ਕਿ ਤੂੰ ਰੇਖਾ ਦੇ ਲਈ ਕੋਈ ਮੁੰਡਾ ਲੱਭ ਲੈ, ਹੁਣ ਆਪਾਂ ਇਸ ਦਾ ਵਿਆਹ ਕਰਨਾ। ਤਾਂ ਮੇਰੀ ਭੈਣ ਨੇ ਮੇਰੇ ਤੇ ਹਰਮਨ ਬਾਰੇ ਮੇਰੀ ਮਾਂ ਨਾਲ ਗੱਲ ਕੀਤੀ। ਮੇਰੀ ਮਾਂ ਕਹਿਣ ਲੱਗੀ, ਚੱਲ ਆਪਾਂ ਮੁੰਡੇ ਦਾ ਘਰ-ਬਾਰ ਵੇਖਦੇ ਹਾਂ, ਜੇ ਸਭ ਕੁਝ ਵਧੀਆ ਲੱਗਿਆ ਤਾਂ ਉੱਥੇ ਰਿਸ਼ਤਾ ਕਰ ਦੇਣਾ। ਮੇਰੀ ਮਾਂ ਨੇ ਮੇਰੇ ਪਿਓ ਨੂੰ ਕਹਿ ਦਿੱਤਾ ਤੇ ਇਹ ਰਿਸ਼ਤਾ ਸੀਮਾ ਕਰਵਾ ਰਹੀ ਹੈ। ਫਿਰ ਮੇਰੇ ਪਾਪਾ ਨੂੰ ਕੋਈ ਇਤਰਾਜ਼ ਹੀ ਨਾ ਹੋਇਆ ਤੇ ਮੁੰਡੇ ਦਾ ਘਰ-ਬਾਰ ਦੇਖਣ ਚਲੇ ਗਏ। ਮੁੰਡੇ ਦਾ ਘਰ-ਬਾਰ ਸੋਹਣਾ ਸੀ, ਜਿਸ ਨੂੰ ਦੇਖਦਿਆਂ ਹੀ ਮੇਰੇ ਪਿਓ ਨੇ ਹਾਂ ਕਰ ਦਿੱਤੀ। ਫਿਰ ਮੇਰਾ ਤੇ ਹਰਮਨ ਦਾ ਬਹੁਤ ਜਲਦੀ ਵਿਆਹ ਹੋ ਗਿਆ। ਸੁਹਾਗ ਰਾਤ ਨੂੰ ਲੈ ਕੇ ਮੇਰੇ ਮਨ ਵਿੱਚ ਬਹੁਤ ਸਾਰਾ ਚਾਅ ਸੀ। ਰੱਜ ਕੇ ਇੱਕ ਦੂਜੇ ਨਾਲ ਗੱਲਾਂ ਕਰਾਂਗੇ, ਪਿਆਰ ਕਰਾਂਗੇ। ਮੇਰੇ ਮਨ ਵਿੱਚ ਖੁਸ਼ੀ ਦੇ ਲੱਡੂ ਫੁੱਟ ਰਹੇ ਸੀ ਕਿ ਅੱਜ ਮੈਨੂੰ ਵੀ ਉਹ ਮਜ਼ਾ ਆਉਣਾ ਜੋ ਮੈਂ ਆਪਣੀ ਸਹੇਲੀਆਂ ਕੋਲੋਂ ਸੁਣਦੀ ਸੀ। ਅੱਜ ਦੀ ਰਾਤ ਮੇਰੇ ਲਈ ਜ਼ਿੰਦਗੀ ਦੀ ਬਹੁਤ ਸੋਹਣੀ ਰਾਤ ਬਣ ਜਾਊਗੀ। ਮੈਂ ਫੁੱਲਾਂ ਦੀ ਸੇਜ 'ਤੇ ਬੈਠੀ ਉਸ ਦੀ ਉਡੀਕ ਕਰ ਰਹੀ ਸੀ। ਕਾਫੀ ਦੇਰ ਮੈਂ ਉਸ ਨੂੰ ਉਡੀਕਦੀ ਰਹੀ, ਪਰ ਹਰਮਨ 12 ਵਜੇ ਦੇ ਨੇੜੇ ਆਇਆ। ਉਸ ਨੇ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ। ਉਹ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਪੁੱਛਿਆ ਕਿ ਤੁਸੀਂ ਸ਼ਰਾਬ ਪੀਤੀ ਆ, ਤਾਂ ਉਸ ਨੇ ਇੱਕ ਵਾਰੀ ਹਾਂ ਦੇ ਵਿੱਚ ਸਿਰ ਹਿਲਾਇਆ ਤੇ ਫਿਰ ਬੈੱਡ 'ਤੇ ਮੁੱਧਾ ਹੋ ਕੇ ਡਿੱਗ ਪਿਆ ਤੇ ਉੱਥੇ ਹੀ ਸੌਂ ਗਿਆ।
ਮੈਂ ਉਸ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉੱਠਿਆ ਹੀ ਨਹੀਂ। ਮੈਂ ਸੋਚਿਆ ਕਿ ਚਲੋ ਵਿਆਹ ਵਾਲੇ ਦਿਨ ਯਾਰਾਂ ਦੋਸਤਾਂ ਨੇ ਪਿਆ ਦਿੱਤੀ ਹੋਣੀ ਆ, ਇਹਨੇ ਕਦੇ ਪੀਤੀ ਨਹੀਂ ਹੋਣੀ ਤੇ ਇਸ ਕਰਕੇ ਇਸ ਨੂੰ ਚੜ੍ਹ ਗਈ। ਪਰ ਅਗਲੇ ਦਿਨ ਫੇਰ ਇਸ ਦਾ ਉਹੀ ਹਾਲ ਸੀ। ਮੈਨੂੰ ਮੇਰੀ ਸੱਸ ਨੇ ਦੱਸਿਆ ਕਿ ਪੁੱਤ, ਤੈਨੂੰ ਨਹੀਂ ਪਤਾ, ਇਹਦਾ ਤਾਂ ਇਹ ਰੋਜ਼ ਦਾ ਹੀ ਕੰਮ ਆ, ਸ਼ਰਾਬ ਪੀ ਕੇ ਸੌਂ ਜਾਂਦਾ ਏ, ਬਹੁਤ ਜ਼ਿਆਦਾ ਸ਼ਰਾਬ ਪੀਂਦਾ। ਕੀ ਤੈਨੂੰ ਇਸ ਬਾਰੇ ਬਿਲਕੁਲ ਨਹੀਂ ਸੀ ਪਤਾ? ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ, ਨਹੀਂ ਤਾਂ ਮੈਂ ਇਸ ਨਾਲ ਵਿਆਹ ਹੀ ਨਾ ਕਰਵਾਉਂਦੀ। ਉਹ ਸਵੇਰੇ ਆਪਣੇ ਕੰਮ 'ਤੇ ਜਾਂਦਾ ਅਤੇ ਰਾਤ ਨੂੰ ਰੱਜ ਕੇ ਘਰ ਆਉਂਦਾ। ਮੇਰੀਆਂ ਸਹੇਲੀਆਂ ਮੇਰਾ ਹਾਲ ਚਾਲ ਪੁੱਛਦੀਆਂ, ਮੈਂ ਕੀ ਕਹਿੰਦੀ? ਮੇਰੀਆਂ ਸਾਰੀਆਂ ਚਾਅ ਤੇ ਰੀਝਾਂ ਅਧੂਰੇ ਰਹਿ ਗਏ ਸੀ। ਮੈਂ ਬਹੁਤ ਪਰੇਸ਼ਾਨ ਸੀ। ਮੇਰੇ ਵਿਆਹ ਨੂੰ ਪੂਰਾ ਹਫ਼ਤਾ ਹੋ ਗਿਆ ਸੀ। ਮੈਂ ਆਪਣੇ ਪੇਕੇ ਘਰ ਵੀ ਨਹੀਂ ਗਈ ਸੀ, ਕਿਉਂਕਿ ਮੈਂ ਉੱਥੇ ਜਾ ਕੇ ਕਿਸੇ ਨੂੰ ਕੀ ਦੱਸਦੀ? ਉਹ ਤਾਂ ਮੇਰੀ ਆਪਣੀ ਪਸੰਦ ਸੀ। ਮੇਰੇ ਵਿਆਹ ਨੂੰ ਪੂਰਾ ਹਫ਼ਤਾ ਹੋਇਆ ਸੀ। ਹੁਣ ਮੈਂ ਘਰ ਦਾ ਕੰਮ ਵੀ ਕਰਨ ਲੱਗ ਪਈ ਸੀ। ਇੱਕ ਦਿਨ ਮੈਂ ਦੁਪਹਿਰ ਦੀ ਚਾਹ ਬਣਾਈ ਤੇ ਆਪਣੇ ਸੱਸ ਸਹੁਰੇ ਨੂੰ ਚਾਹ ਫੜਾਉਣ ਗਈ। ਮੇਰੀ ਸੱਸ ਚਾਹ ਪੀ ਕੇ ਗੁਆਂਢੀਆਂ ਦੇ ਘਰ ਚਲੀ ਗਈ। ਮੈਂ ਉੱਥੇ ਹੀ ਬੈਠੀ ਚਾਹ ਪੀ ਰਹੀ ਸੀ। ਮੇਰੀ ਸੱਸ ਦੇ ਜਾਣ ਬਾਅਦ ਮੇਰਾ ਸਹੁਰਾ ਮੈਨੂੰ ਕਹਿਣ ਲੱਗਾ, ਇੱਧਰ ਮੇਰੇ ਕੋਲ ਆ, ਦੇਖ ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਤੇ ਮੈਨੂੰ ਪਤਾ ਹਰਮਨ ਨੇ ਤੈਨੂੰ ਕੋਈ ਗਿਫਟ ਨਹੀਂ ਦਿੱਤਾ, ਇਸੇ ਕਰਕੇ ਤੂੰ ਉਦਾਸ ਹੋਈ ਫਿਰਦੀ ਐਂ। ਇੰਨਾ ਕਹਿ ਕੇ ਮੇਰੇ ਸਹੁਰੇ ਨੇ ਮੇਰੇ ਹੱਥ 'ਤੇ ਫੋਨ ਰੱਖ ਦਿੱਤਾ ਅਤੇ ਇੰਨਾ ਮਹਿੰਗਾ ਫੋਨ ਵੇਖ ਕੇ ਮੈਂ ਤਾਂ ਹੈਰਾਨ ਹੀ ਰਹਿ ਗਈ ਸੀ। ਮੇਰੇ ਸਹੁਰੇ ਨੇ ਮੈਨੂੰ ਇੰਨਾ ਮਹਿੰਗਾ ਫੋਨ ਗਿਫਟ ਵਿੱਚ ਦਿੱਤਾ, ਉਹ ਵੀ ਮੇਰੇ ਵਿਆਹ ਤੋਂ ਬਾਅਦ ਇੰਨੀ ਜਲਦੀ ਇੰਨਾ ਮਹਿੰਗਾ ਗਿਫਟ। ਉਹ ਫੋਨ ਮੇਰੇ ਹੱਥ 'ਤੇ ਧਰਨ ਦੀ ਬਜਾਏ ਮੇਰੇ ਨਾਲ ਮਜ਼ਾਕ ਕਰਨ ਲੱਗਾ ਕਿ ਲੈ ਫੜ ਲੈ ਜੇ ਫੜ ਸਕਦੀ ਐਂ ਤਾਂ। ਮੇਰੇ ਤੋਂ ਫੋਨ ਉਹ ਅੱਗੇ ਅੱਗੇ ਲੈ ਕੇ ਦੌੜ ਰਿਹਾ ਸੀ ਤੇ ਮੈਂ ਉਸ ਦੇ ਪਿੱਛੇ ਪਿੱਛੇ ਸੀ। ਉਹ ਜਾ ਕੇ ਬੈੱਡ 'ਤੇ ਬੈਠ ਗਏ। ਮੈਂ ਜਦੋਂ ਉਹਨਾਂ ਕੋਲ ਫੋਨ ਫੜਨ ਗਈ ਤਾਂ ਉਸ ਨੇ ਮੈਨੂੰ ਆਪਣੇ ਕੋਲ ਖਿੱਚ ਕੇ ਬਿਠਾ ਲਿਆ। ਮੈਂ ਉੱਥੇ ਹੀ ਡਿੱਗ ਪਈ। ਉਸ ਨੇ ਮੈਨੂੰ ਬੜੇ ਹੀ ਅਜੀਬ ਤਰੀਕੇ ਨਾਲ ਛੂਹਿਆ। ਮੈਨੂੰ ਵੀ ਸਕੂਨ ਜਿਹਾ ਆਇਆ। ਮੈਨੂੰ ਬੜਾ ਚੰਗਾ ਜਿਹਾ ਲੱਗ ਰਿਹਾ ਸੀ। ਉਹ ਵੀ ਕੋਈ ਬੁੱਢਾ ਨਹੀਂ ਸੀ, ਉਸ ਦੀ ਉਮਰ ਮਸਾਂ ਹੀ 48 ਕੁ ਸਾਲਾਂ ਦੀ ਸੀ। ਸਿਹਤ ਪੱਖੋਂ ਤੰਦਰੁਸਤ ਪਿਆ ਸੀ। ਉਸ ਨੂੰ ਕੋਈ ਕਹਿੰਦਾ ਹੀ ਨਹੀਂ ਸੀ ਕਿ ਉਹ ਮੇਰਾ ਸਹੁਰਾ ਹੋਣਾ, ਕਿਉਂਕਿ ਜਦੋਂ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਕਿਤੇ ਜਾਂਦੇ ਤਾਂ ਲੋਕੀ ਇਹੀ ਸਮਝਦੇ ਸੀ ਕਿ ਦੋਨੋਂ ਭਾਈ ਹੋਣੇ। ਜਦੋਂ ਮੇਰੇ ਸਹੁਰੇ ਨੇ ਮੇਰੇ ਮੋਢੇ 'ਤੇ ਹੱਥ ਫੇਰਿਆ ਤਾਂ ਮੈਂ ਉੱਥੋਂ ਭੱਜਣ ਦੀ ਬਜਾਏ ਉਸ ਦੇ ਕੋਲ ਹੀ ਬੈਠ ਗਈ। ਮੈਂ ਬੈੱਡ ਦੇ ਉੱਤੇ ਉਸ ਦੇ ਨੇੜੇ ਹੋ ਕੇ ਬੈਠੀ ਸੀ। ਮੈਂ ਪੁੱਛਣ ਲੱਗੀ, ਇਹ ਫੋਨ ਦੱਸੋ ਕਿਵੇਂ ਚਲਾਉਣਾ? ਉਹਨਾਂ ਨੇ ਫਿਰ ਮੈਨੂੰ ਫੋਨ ਚਲਾਉਣ ਬਾਰੇ ਜਾਣਕਾਰੀ ਦਿੱਤੀ ਤੇ ਨਾਲੋਂ ਨਾਲ ਮੈਨੂੰ ਕਦੇ ਕਿਤੇ ਕਦੇ ਕਿਤੇ ਟੱਚ ਕਰੀ ਜਾਂਦੇ। ਮੈਂ ਉਹਨਾਂ ਨੂੰ ਕਿਹਾ ਕਿ ਫੋਨ ਦਾ ਨੈੱਟਵਰਕ ਨਹੀਂ ਆ ਰਿਹਾ ਤਾਂ ਉਹ ਮਜ਼ਾਕ ਵਿੱਚ ਕਹਿਣ ਲੱਗੇ, ਤੂੰ ਚੈੱਕ ਹੀ ਨਹੀਂ ਕਰਦੀ, ਨੈੱਟਵਰਕ ਤਾਂ ਬਹੁਤ ਹੈ, ਇੱਧਰ ਦੇਖ। ਇੰਨਾ ਕਹਿ ਕੇ ਮੇਰੇ ਸਹੁਰੇ ਨੇ ਮੇਰੇ 'ਤੇ ਹੱਥ ਮਾਰਿਆ। ਮੈਂ ਸਮਝ ਗਈ ਸੀ ਕਿ ਕੀ ਕਹਿਣਾ ਚਾਹੁੰਦੇ ਨੇ। ਫਿਰ ਮੈਂ ਹੱਸ ਪਈ ਤੇ ਉਹਨਾਂ ਨੇ ਵੀ ਸਮਝ ਲਿਆ ਕਿ ਮੇਰੀ ਹਾਂ ਹੀ ਹੈ। ਫਿਰ ਮੇਰਾ ਸਹੁਰਾ ਕਹਿਣ ਲੱਗਾ, ਰੇਖਾ, ਮੈਨੂੰ ਤੇਰੇ 'ਤੇ ਬੜਾ ਤਰਸ ਆਉਂਦਾ। ਮੈਨੂੰ ਪਤਾ ਹਰਮਨ ਨੇ ਅਜੇ ਤੱਕ ਤੇਰੇ ਨਾਲ ਖੁਸ਼ੀ ਦੀ ਰਾਤ ਵੀ ਨਹੀਂ ਮਨਾਈ, ਕਿਉਂਕਿ ਉਹ ਤਾਂ ਹਰ ਰੋਜ਼ ਰੱਜ ਕੇ ਆਉਂਦਾ ਤੇ ਉਸ ਨੂੰ ਕੋਈ ਸੁਰਤ ਸੰਭਾਲ ਵੀ ਨਹੀਂ ਹੁੰਦੀ ਤੇ ਆਉਂਦੇ ਸਾਰ ਹੀ ਸੌਂ ਜਾਂਦਾ। ਮੈਂ ਉਸ ਨੂੰ ਕਿਹਾ ਕਿ ਇਸ ਨੂੰ ਪਤਾ ਨਹੀਂ ਇਹ ਆਦਤ ਕਿਸ ਨੇ ਪਾਈ ਤੇ ਕਦੋਂ ਤੋਂ ਹੈ। ਉਹ ਕਹਿਣ ਲੱਗਾ, ਇਸ ਨੂੰ ਤਾਂ 6-7 ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਬਸ ਤੁਸੀਂ ਪੜਤਾਲ ਹੀ ਨਹੀਂ ਕੀਤੀ।
ਮੈਂ ਸੋਚਾਂ ਵਿੱਚ ਪੈ ਗਈ ਸੀ ਕਿ ਮੇਰੀ ਜ਼ਿੰਦਗੀ ਨਰਕ ਹੋ ਗਈ ਤੇ ਇਹੀ ਗੱਲ ਮੈਂ ਉਹਨਾਂ ਨੂੰ ਕਹੀ ਤਾਂ ਕਹਿਣ ਲੱਗੇ, ਇੱਦਾਂ ਨਾ ਕਹਿ, ਜਦੋਂ ਤੱਕ ਮੈਂ ਆਂ ਤੈਨੂੰ ਆਪਣੀ ਜ਼ਿੰਦਗੀ ਨੂੰ ਨਰਕ ਬਣਾਉਣ ਦੀ ਕੋਈ ਲੋੜ ਨਹੀਂ। ਇਹ ਕਹਿ ਕੇ ਉਹਨਾਂ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਅਜੀਬ ਲੱਗਾ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਅੱਜ ਆਪਣੇ ਕਮਰੇ ਦੀ ਕੁੰਡੀ ਨਾ ਲਾਈਂ, ਕਿਉਂਕਿ ਹਰਮਨ ਦੇ ਆਉਣ ਤੋਂ ਬਾਅਦ ਜਦੋਂ ਤੇਰੀ ਸੱਸ ਸੌਂ ਗਈ ਤਾਂ ਮੈਂ ਤੇਰੇ ਕਮਰੇ ਵਿੱਚ ਆਉਣਾ। ਉਸ ਨੂੰ ਨਲਾਇਕ ਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ ਤੇ ਮੈਂ ਤੇਰੀ ਹਰ ਰੀਝ ਪੂਰੀ ਕਰੂੰਗਾ। ਅੱਜ ਤੋਂ ਮੈਂ ਬਹੁਤ ਸੋਹਣਾ ਤਿਆਰ ਹੋਈ, ਕਿਉਂਕਿ ਅੱਜ ਮੇਰੇ ਦਿਲ ਦੀ ਰੀਝ ਜੋ ਪੂਰੀ ਹੋਣੀ ਸੀ। ਜੋ ਕੰਮ ਮੇਰੇ ਘਰ ਵਾਲੇ ਨੇ ਨਹੀਂ ਕੀਤਾ, ਉਹ ਕੰਮ ਅੱਜ ਮੇਰੇ ਸਹੁਰੇ ਨੇ ਕਰਨਾ ਸੀ। ਹਰਮਨ 8:30 ਵਜੇ ਘਰ ਆਇਆ ਤੇ ਉਸ ਦਾ ਉਹੀ ਹਾਲ ਸੀ। ਉਹ ਨਸ਼ੇ ਵਿੱਚ ਧੁੱਤ ਆਇਆ ਤੇ ਆਉਂਦੇ ਹੀ ਬੈੱਡ 'ਤੇ ਸੌਂ ਗਿਆ। 10 ਕੁ ਵਜੇ ਮੇਰਾ ਸਹੁਰਾ ਮੇਰੇ ਕਮਰੇ ਦੇ ਵਿੱਚ ਆ ਗਿਆ ਸੀ ਅਤੇ ਉਸ ਨੇ ਆਉਂਦੇ ਹੀ ਮੇਰੇ ਨਾਲ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀਆਂ ਸੀ। ਮੈਨੂੰ ਅਜੀਬ ਤਾਂ ਲੱਗ ਰਿਹਾ ਸੀ, ਪਰ ਮੈਂ ਕੀ ਕਰਦੀ, ਮੈਨੂੰ ਉਸ ਦੀਆਂ ਗੱਲਾਂ ਸੁਣਨਾ ਵੀ ਵਧੀਆ ਲੱਗ ਰਿਹਾ ਸੀ ਅਤੇ ਅਸੀਂ ਇੱਕ ਦੂਜੇ ਨੂੰ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ। ਮੇਰੇ ਸਹੁਰੇ ਨੇ ਉਸ ਰਾਤ ਮੈਨੂੰ ਸਕੂਨ ਦਿੱਤਾ ਤੇ ਉਹ ਬਹੁਤ ਖੁਸ਼ ਸੀ। ਫਿਰ ਉਹ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਅਗਲੇ ਦਿਨ ਮੈਂ ਸਵੇਰੇ ਜਲਦੀ ਉੱਠੀ, ਚਾਹ ਬਣਾਈ ਤੇ ਸਭ ਨੂੰ ਦਿੱਤੀ। ਮੇਰੀ ਸੱਸ ਹਰ ਰੋਜ਼ ਸਾਡੇ ਨੇੜੇ ਦੇ ਇੱਕ ਮੰਦਰ ਵਿੱਚ ਜਾਂਦੀ ਸੀ। ਮੇਰੀ ਸੱਸ ਮੰਦਰ ਚਲੀ ਗਈ, ਫਿਰ ਮੈਂ ਤੇ ਮੇਰੇ ਸਹੁਰੇ ਨੇ ਇੱਕ ਵਾਰੀ ਫੇਰ ਆਪਣੀ ਕਲਾਸ ਲਾ ਲਈ ਸੀ। ਉਸ ਤੋਂ ਬਾਅਦ ਮੇਰਾ ਸਹੁਰਾ ਹਰ ਰੋਜ਼ ਰਾਤ ਨੂੰ 12 ਕੁ ਵਜੇ ਮੇਰੇ ਕੋਲ ਆਉਂਦਾ। ਅਸੀਂ ਦੋਨੋਂ ਖੂਬ ਗੱਲਾਂ ਕਰਦੇ, ਇੰਜੋਏ ਕਰਦੇ। ਜਦੋਂ ਮੈਂ ਕੰਮ ਕਰਦੀ ਤਾਂ ਮੈਨੂੰ ਕਹਿ ਦਿੰਦੇ ਸੀ, ਰੇਖਾ ਚੁੰਨੀ ਲਾਹ ਕੇ ਰੱਖ ਦਿਆ ਕਰ। ਚੁੰਨੀ ਕਰਨ ਨਾਲ ਤੇਰਾ ਕੰਮ ਹੀ ਨਹੀਂ ਨਿਬੜਦਾ, ਸਾਰਾ ਦਿਨ ਚੁੰਨੀ 'ਚ ਉਲਝੀ ਰਹਿੰਦੀ ਆ। ਬੇਟਾ, ਇੱਥੇ ਆਪਣੇ ਘਰ ਵਿੱਚ ਕੌਣ ਆਉਂਦਾ, ਅਸੀਂ ਹੀ ਹੁੰਦੇ ਹਾਂ। ਤੇ ਮੈਂ ਤੇਰੀ ਸੱਸ ਨੂੰ ਕਿੰਨੀ ਵਾਰੀ ਕਹਿ ਦਿੱਤਾ ਕਿ ਤੂੰ ਕਰਮਾਂ ਵਾਲੀ ਆ ਜਿਹੜਾ ਇੰਨਾ ਵਧੀਆ ਤੈਨੂੰ ਸਹੁਰਾ ਮਿਲਿਆ, ਨਹੀਂ ਤਾਂ ਮੇਰਾ ਸਹੁਰਾ ਤਾਂ ਸਾਰਾ ਦਿਨ ਮੇਰੇ ਨਾਲ ਲੜਾਈ ਹੀ ਕਰਦਾ ਰਹਿੰਦਾ ਸੀ। ਸਾਰਾ ਦਿਨ ਮੇਰੇ ਮੂੰਹ ਤੋਂ ਘੁੰਡ ਨਹੀਂ ਸੀ ਚੁੱਕਣ ਦਿੰਦਾ। ਮੇਰੀਆਂ ਬਣਾਈਆਂ ਚੀਜ਼ਾਂ ਦੇ ਵਿੱਚ ਤਾਰੀਫ ਵੀ ਨਹੀਂ ਸੀ ਕਰਦਾ ਤੇ ਹਮੇਸ਼ਾ ਨੁਕਸ ਕੱਢਦਾ ਰਹਿੰਦਾ ਸੀ। ਤੇ ਤੇਰਾ ਸਹੁਰਾ ਤੇਰੀ ਬਣਾਈ ਹਰ ਇੱਕ ਚੀਜ਼ ਦੀ ਕਿੰਨੀ ਤਾਰੀਫ ਕਰਦਾ। ਮੈਂ ਖੁਸ਼ ਹੋ ਜਾਂਦੀ ਸੀ। ਸਾਡੇ ਦਿਨ ਵਧੀਆ ਲੰਘ ਰਹੇ ਸੀ ਅਤੇ ਉਹ ਦਿਨੇ ਮੈਨੂੰ ਇਸ਼ਾਰੇ ਕਰਦਾ ਰਹਿੰਦਾ। ਕਈ ਵਾਰ ਤਾਂ ਇੱਥੋਂ ਤੱਕ ਕਹਿ ਦਿੰਦਾ ਸੀ ਕਿ ਜੋ ਮੈਂ ਰਾਤ ਵੇਲੇ ਤੇਰੇ 'ਤੇ ਨਿਸ਼ਾਨ ਸੀ ਉਹ ਮੈਨੂੰ ਵਿਖਾ। ਮੈਂ ਉਹਨਾਂ ਦੀ ਜਿੱਦ ਦੇ ਅੱਗੇ ਅਤੇ ਆਪਣੀ ਸੱਸ ਤੋਂ ਚੋਰੀ ਉਹਨਾਂ ਦੀ ਗੱਲ ਦਾ ਜਵਾਬ ਦੇ ਦਿੰਦੀ। ਉਹ ਬਹੁਤ ਖੁਸ਼ ਹੁੰਦੇ। ਇੱਕ ਦਿਨ ਮੇਰੀ ਸੱਸ ਮੰਦਰ ਗਈ ਹੋਈ ਸੀ ਤੇ ਮੈਂ ਤੇ ਮੇਰਾ ਸਹੁਰਾ ਸੀ। ਅਸੀਂ ਦੋਨੋਂ ਫੇਰ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸੀ ਤੇ ਸਮਾਂ ਗੁਜ਼ਾਰ ਰਹੇ ਸੀ, ਕਿਉਂਕਿ ਮੇਰਾ ਘਰ ਵਾਲਾ ਸੁੱਤਾ ਪਿਆ ਸੀ। ਉਸ ਨੂੰ ਤਾਂ ਮਸਾਂ ਹੀ ਆਵਾਜ਼ਾਂ ਮਾਰ ਕੇ ਉਠਾਉਣਾ ਪੈਂਦਾ ਸੀ ਤੇ ਬੇਫਿਕਰ ਹੋ ਕੇ ਉਸ ਸਮੇਂ ਦਾ ਆਨੰਦ ਲੈ ਰਹੇ ਸੀ। ਮੈਂ ਹਜੇ ਕੱਪੜੇ ਪਾ ਹੀ ਰਹੀ ਸੀ ਕਿ ਇੰਨੇ ਵਿੱਚ ਮੇਰੀ ਸੱਸ ਆ ਗਈ ਅਤੇ ਉਸ ਕਮਰੇ ਦੇ ਬਾਥਰੂਮ ਵਿੱਚ ਮੇਰਾ ਘਰ ਵਾਲਾ ਵੀ ਨਿਕਲ ਆਇਆ। ਉਸ ਨੇ ਮੈਨੂੰ ਬਹੁਤ ਕੁੱਟਿਆ। ਮੇਰੀ ਸੱਸ ਨੇ ਮੇਰੇ ਸਹੁਰੇ ਨੂੰ ਬਹੁਤ ਲਾਹਨਤਾਂ ਪਾਈਆਂ। ਮੇਰੀ ਸੱਸ ਕਹਿਣ ਲੱਗੀ, ਮੈਨੂੰ ਬੜੇ ਦਿਨਾਂ ਤੋਂ ਤੁਹਾਡੇ 'ਤੇ ਸ਼ੱਕ ਸੀ ਤੇ ਮੈਂ ਮੌਕੇ ਦੀ ਭਾਲ ਵਿੱਚ ਸੀ ਕਿ ਮੈਂ ਤੁਹਾਨੂੰ ਕਦੋਂ ਰੰਗੇ ਹੱਥੀਂ ਫੜਾਂ। ਇਸ ਕਰਕੇ ਮੈਂ ਹਰਮਨ ਨੂੰ ਵੀ ਆਪਣੇ ਨਾਲ ਹੀ ਰਲਾ ਲਿਆ ਸੀ। ਅਸੀਂ ਦੋਨਾਂ ਨੇ ਪਲੈਨਿੰਗ ਬਣਾਈ ਕਿ ਅੱਜ ਤੁਸੀਂ ਸਾਡੇ ਹੱਥ ਆ ਹੀ ਗਏ ਤੇ ਹੁਣ ਤੁਸੀਂ ਕਿਸੇ ਗੱਲ ਤੋਂ ਮੁੱਕਰ ਨਹੀਂ ਸਕਦੇ। ਜੋ ਤੁਹਾਡੇ ਵਿੱਚ ਹੋ ਰਿਹਾ ਸੀ, ਇਸ ਨੇ ਉਸ ਦੀ ਸ਼ਰੇਆਮ ਵੀਡੀਓ ਵੀ ਬਣਾਈ ਆ, ਤਾਂ ਕਿ ਲੋੜ ਪੈਣ 'ਤੇ ਸਬੂਤ ਦੇ ਤੌਰ 'ਤੇ ਉਹ ਸਭ ਨੂੰ ਵਿਖਾਈ ਜਾਵੇ। ਉਹ ਵੀਡੀਓ ਵੇਖ ਕੇ ਤਾਂ ਤੁਹਾਡੇ ਸਿਰ ਸ਼ਰਮ ਨਾਲ ਝੁਕ ਜਾਣੇ ਨੇ। ਤੁਸੀਂ ਸਾਰੀ ਜ਼ਿੰਦਗੀ ਅੱਖ ਚੁੱਕ ਕੇ ਨਹੀਂ ਵੇਖ ਸਕਦੇ। ਮੇਰੀ ਸੱਸ ਮੇਰੇ ਸਹੁਰੇ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਸੀ ਤੇ ਮੇਰੇ ਘਰ ਵਾਲੇ ਨੇ ਮੈਨੂੰ ਘਰੋਂ ਕੱਢ ਦਿੱਤਾ ਸੀ। ਮੈਂ ਆਪਣੀ ਹੱਸਦੀ ਵਸਦੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ ਤੇ ਉਸ ਨੂੰ ਆਪ ਹੀ ਨਰਕ ਵਾਲੇ ਪਾਸੇ ਧੱਕ ਦਿੱਤਾ, ਸਿਰਫ 4 ਦਿਨਾਂ ਦੇ ਸਵਾਦ ਲਈ। ਹੁਣ ਮੈਂ ਸੋਚਦੀ ਹਾਂ ਕਿ ਮੇਰਾ ਘਰ ਵਾਲਾ ਕਿੰਨਾ ਸਮਾਂ ਸ਼ਰਾਬ ਪੀਂਦਾ ਰਹਿੰਦਾ, ਕਦੀ ਨਾ ਕਦੀ ਤਾਂ ਉਸ ਨੂੰ ਹੋਸ਼ ਵਿੱਚ ਆਉਂਦਾ ਹੀ ਅਤੇ ਮੇਰੇ ਨਾਲ ਆਪਣੀਆਂ ਰੀਝਾਂ ਪੂਰੀਆਂ ਕਰਦਾ ਹੀ। ਮੈਂ ਐਵੇਂ ਹੀ 2 ਦਿਨਾਂ ਦੀ ਗੱਲ ਪਿੱਛੇ ਆਪਣੀ ਇੱਜ਼ਤ ਖਰਾਬ ਕੀਤੀ ਤੇ ਆਪਣਾ ਵਸਿਆ ਵਸਾਇਆ ਘਰ ਵੀ ਉਜਾੜ ਲਿਆ ਸੀ। ਜਦੋਂ ਮੇਰੇ ਘਰ ਇਸ ਗੱਲ ਦਾ ਪਤਾ ਲੱਗਾ ਤਾਂ ਮੇਰੇ ਮਾਂ-ਪਿਓ ਨੇ ਵੀ ਮੈਨੂੰ ਲਾਹਨਤਾਂ ਪਾਈਆਂ। ਮੇਰੀ ਮਾਂ ਕਹਿਣ ਲੱਗੀ ਕਿ ਪਹਿਲਾਂ ਤਾਂ ਤੂੰ ਕਹਿੰਦੀ ਸੀ ਕਿ ਮੈਂ ਹਰਮਨ ਬਿਨਾਂ ਬਚ ਨਹੀਂ ਸਕਦੀ ਤੇ ਹੁਣ ਤੂੰ ਸਾਰਿਆਂ ਨੂੰ ਛੱਡ ਕੇ ਆਪਣੇ ਸਹੁਰੇ ਨਾਲ ਰੰਗਰਲੀਆਂ ਮਨਾਉਣ ਲੱਗੀ ਪਈ ਸੀ, ਤੈਨੂੰ ਸ਼ਰਮ ਨਹੀਂ ਆਈ? ਤੇ ਫਿਰ ਮੇਰੇ ਪਿਓ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੇਰੀ ਤੇ ਹਰਮਨ ਦੀ ਲਵ ਮੈਰਿਜ ਹੋਈ ਸੀ, ਨਹੀਂ ਤਾਂ ਅੱਜ ਤੱਕ ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਤਾਂ ਮੇਰੇ ਪਿਓ ਨੇ ਮੇਰੇ ਮੂੰਹ 'ਤੇ ਚਪੇੜ ਮਾਰੀ ਤੇ ਕਿਹਾ ਕਿ ਅੱਜ ਤੋਂ ਸਾਡਾ ਦੋਨਾਂ ਦਾ ਰਿਸ਼ਤਾ ਖਤਮ ਅਤੇ ਆਪਣੀ ਗੰਦੀ ਜ਼ਬਾਨ ਵਿੱਚੋਂ ਮੈਨੂੰ ਅੱਜ ਤੋਂ ਬਾਅਦ ਪਿਓ ਨਾ ਆਖੀਂ, ਤੂੰ ਮੇਰੀ ਧੀ ਨਹੀਂ। ਤੇ ਮੇਰੇ ਸਹੁਰੇ ਨੇ ਮੈਨੂੰ ਘਰੋਂ ਕੱਢ ਦਿੱਤਾ ਤੇ ਪੇਕਿਆਂ ਨੇ ਵੀ। ਫਿਰ ਘਰ ਵਿੱਚ ਮੈਨੂੰ ਰੱਖਣਾ ਹੀ ਸੀ, ਪਰ ਇੱਕ ਅਜਨਬੀ ਵਾਂਗ ਮੈਂ ਉੱਥੇ ਰਹਿ ਰਹੀ ਸੀ। ਜਦੋਂ ਕਿਤੇ ਕੋਈ ਕੰਮ ਹੁੰਦਾ ਤਾਂ ਮੈਨੂੰ ਬੁਲਾ ਲੈਂਦੇ, ਨਹੀਂ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕਰਦੇ ਸੀ। ਅੱਜ 6 ਸਾਲ ਹੋ ਗਏ ਉਸ ਘਰ ਵਿੱਚ ਰਹਿੰਦਿਆਂ, ਮੇਰੇ ਪਿਓ ਨੇ ਅੱਜ ਤੱਕ ਮੈਨੂੰ ਕਦੇ ਨਹੀਂ ਬੁਲਾਇਆ। ਹੁਣ ਮੈਂ ਵੀ ਬਹੁਤ ਪਛਤਾ ਰਹੀ ਹਾਂ ਕਿ ਮੈਂ 4 ਦਿਨਾਂ ਦੇ ਪਿੱਛੇ ਆਪਣੀ ਜ਼ਿੰਦਗੀ ਨੂੰ ਖਰਾਬ ਕੀਤਾ ਤੇ ਸਾਰੇ ਰਿਸ਼ਤੇ ਵੀ ਗਵਾ ਲਏ, ਆਪਣਾ ਘਰ ਆਪਣੇ ਹੱਥੀਂ ਉਜਾੜਿਆ। ਮੈਨੂੰ ਇੰਨਾ ਪਿਆਰ ਕਰਨ ਵਾਲਾ ਹਰਮਨ ਵਰਗਾ ਘਰ ਵਾਲਾ ਮਿਲਿਆ ਸੀ, ਜਿਸ ਨੂੰ ਮੈਂ ਆਪ ਹੀ ਗਵਾ ਚੁੱਕੀ ਹਾਂ। ਅੱਜ ਮੈਂ ਬਹੁਤ ਪਛਤਾ ਰਹੀ ਹਾਂ ਤੇ ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ। ਜਦੋਂ ਮੈਨੂੰ ਇਕੱਲੀ ਬੈਠੀ ਨੂੰ ਰੋਂਦੀ ਨੂੰ ਮੇਰੀ ਮਾਂ ਵੇਖਦੀ ਹੈ ਤਾਂ ਉਹ ਮੈਨੂੰ ਕਹਿ ਦਿੰਦੀ ਹੈ ਕਿ ਗਲਤੀ ਕਰਨ ਤੋਂ ਪਹਿਲਾਂ ਇੱਕ ਵਾਰ ਤਾਂ ਉਸ ਦਾ ਨਤੀਜਾ ਵੀ ਸੋਚਣਾ ਚਾਹੀਦਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ ਕਹਾਣੀ ਨੂੰ? ਜੇਕਰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਆ ਕਿ ਹਮੇਸ਼ਾ ਕੋਈ ਗਲਤੀ ਕਰਨ ਤੋਂ ਪਹਿਲਾਂ ਉਸ ਦਾ ਨਤੀਜਾ ਦੇਖੋ ਕਿ ਆਖਰ ਉਸ ਦਾ ਰਿਜ਼ਲਟ ਕੀ ਨਿਕਲਣਾ, ਕਿਉਂਕਿ ਜੇ ਤੁਸੀਂ ਰਿਜ਼ਲਟ ਸੋਚੋਗੇ ਤਾਂ ਸ਼ਾਇਦ ਤੁਸੀਂ ਉਹ ਗਲਤੀ ਕਦੀ ਕਰੋ ਹੀ ਨਾ ਤੇ ਹਮੇਸ਼ਾ ਸੰਭਲ ਕੇ ਆਪਣੀ ਜ਼ਿੰਦਗੀ ਨੂੰ ਜੀਓਗੇ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।